ਆ ਜਿਹੜਾ ਜੋੜਾ ਤੁਹਾਡੀ ਸਕਰੀਨ ਤੇ ਨਜ਼ਰ ਆ ਰਿਹਾ ਇਸ ਜੋੜੇ ਦੀ ਕਹਾਣੀ ਬਹੁਤ ਹੀ ਅਨੋਖੀ ਹੈ ਇਹ ਜਿਹੜਾ ਵੀਰ ਰਮੇਸ਼ ਕੁਮਾਰ ਹੈ ਇਹ 100% ਹੈਂਡੀਕੈਪਟ ਹੈ ਤੇ ਇਹ ਜਿਹੜੀ ਭੈਣ ਨਜ਼ਰ ਆ ਰਹੀ ਹੈ ਇਹਦਾ ਨਾਮ ਮਨਦੀਪ ਕੌਰ ਹੈ ਤੇ ਇਹ ਬਿਲਕੁਲ ਤੰਦਰੁਸਤ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜੀਂਦੀ ਹੈ ਪਰ ਇਹਨਾਂ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਹੁੰਦਾ ਹੈ ਪਿਆਰ ਤੋਂ ਬਾਅਦ ਇਹ ਵਿਆਹ ਕਰਾਉਂਦੇ ਆ ਤੇ ਕੀ ਕੀ ਇਹਨਾਂ ਨੂੰ ਕਰਨਾ ਪਿਆ ਵਿਆਹ ਕਰਵਾਉਣ ਲਈ ਤੇ ਕੀ ਕੀ ਉਸ ਤੋਂ ਬਾਅਦ ਮੁਸ਼ਕਲਾਂ ਆਈਆਂ ਕੀ ਕੀ ਲੋਕਾਂ ਨੇ ਤਾਨੇ ਮਾਰੇ ਜ਼ਰੂਰ ਸੁਣੋ ਇਹਨਾਂ ਦੀ ਕਹਾਣੀ ਪੂਰੀ ਵੀਡੀਓ ਵੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ ਬਸ ਐ ਜੀ ਮਤਲਬ ਕਿ ਮੇਰਾ ਛੋਟਾ ਭਰਾ ਸੀ ਜਿਹੜਾ ਉਹ ਆਪਾਂ ਮੁਕਸ ਕੋਲੇ ਪਿੰਡ ਹੈਡਾ ਘਾਣੀ ਤੋਂ ਦਾ ਘਣੀ ਬੋਲਦੀ ਤੇ ਉੱਥੇ ਰਹਿ ਰਿਹਾ ਸੀਗਾ ਤੇ ਇਹਨਾਂ ਦੀ ਸਾਲ ਸੀਗੀ ਏ ਯਾਨੀ ਕਿ ਜਦੋਂ ਉਹਨਾਂ ਦੇ ਬੱਚਾ ਹੋਇਆ ਇਹਨਾਂ ਨੂੰ ਸਾਹਮਣੇ ਆਏ ਸੀਗੇ ਠੀਕ ਹੈ ਜੀ ਦੇਖਿਆ ਜੀ ਹਾਂ ਵੀ ਬੰਦਾ ਠੀਕ ਹੈ ਇਹਦਾ ਚਲ ਬੰਦੇ ਇਹ ਵੱਜਦਾ ਤਾਂ ਕਿਸ ਕੋਈ ਨਹੀਂ ਪਤਾ ਕੋਈ ਜਾਂ ਬੰਦੇ ਦਾ ਐਕਸੀਡੈਂਟ ਹੋ ਜੇ ਵੱਜ ਪਏ ਜੇ ਪਰ ਤੋਂ ਬਾਅਦ ਨਹੀਂ ਪੈ ਜਾਂਦਾ ਪੈ ਜਾਂਦਾ ਜੀ ਹਨਾ ਫਿਰ ਉਹਦਾ ਕੀ ਲਾਜ ਆ ਜੀ ਇਹਨਾਂ ਨੇ ਸਿਰਫ ਇੱਕ ਆ ਚੀਜ਼ ਦੇਖੀ ਹੈ ਵੀ ਚਲੋ ਆਪ ਦੀ ਮੇਨ ਟੱਕਰ ਦਾ ਹਨਾ ਕੋਈ ਵੈਲ ਨਹੀਂ ਛੇੜਦੀ ਆ ਚੀਜ਼ ਦੇਖੀ ਹੈ ਮੰਦਿਰ ਜੀ ਤੁਸੀਂ ਜਿਵੇਂ ਆਪਾਂ ਕਹਿੰਨੇ ਹਾਂ ਹਨਾ ਜਿਵੇਂ ਕਿ ਇਸ ਸੰਸਾਰ ਚ ਰੀਤ ਹੈ ਤੇ ਇਹ ਬਈ ਜੀ ਵੀ ਆਪਾਂ ਗੱਲ ਕਰੀਏ ਤੇ ਜੇਕਰ ਕੋਈ ਅੰਗ ਹੀ ਨ ਹੋਵੇ ਨਾ ਕੁੜੀ ਤਾਂ ਉਹਨੂੰ ਦੇਖਦੀ ਨਹੀਂ ਹਾਂਜੀ ਤੁਸੀਂ ਇਹਨਾਂ ਨੂੰ ਕਿਵੇਂ ਪਸੰਦ ਕਰ ਲਿਆ ਤੁਸੀਂ ਰਾਜੂ ਹੂੰ ਬੇਟਾ ਜੀ ਦੇਖੋ ਇੱਕ ਚੀਜ਼ ਦੇਖੀ ਸੀ ਵੀ ਹਰ ਅੱਖੋਂ ਸਹੀ ਐ ਮੰਨ ਤਾਂ ਸਹੀ ਲੱਗਦੇ ਆ ਹੂੰ ਮੇਲੰਦ ਕੋਈ ਰਾਜ ਨਹੀਂ ਦੇਖਿਆ ਦਾ ਮੈਨੂੰ ਸਹੁੰ ਮੰਨਤ ਕਰਦੇ ਦੇਖਿਆ ਕਿਸੇ ਦੇ ਹੱਥ ਆ ਤੇ ਦੇਖਿਆ ਇਸ ਦਾ ਸਹਾਰਾ ਬਣਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਉਸ ਤੋਂ ਆਪ ਨੇ ਮਨ ਦੇ ਸੋਚਦੇ ਆ ਕਿ ਕਿਸੇ ਤਰ੍ਹਾਂ ਤਾਂ ਆਪਸਾਰਾ ਮਿਲਦੀ ਹੋ। ਮੈਨਾਂ ਦੇ ਇਹ ਚੀਜ਼ ਦੇਖੀ ਜੀ ਇੱਕ ਇਨਸਾਨ ਹੈ ਹਰ ਇਨਸਾਨ ਦੇ ਵਿੱਚ ਅੱਜ ਕੱਲ ਨਸ਼ਾ ਨਸ਼ਾ ਕਰਦਾ ਆਪਣੇ ਧੰਤਰਾ ਹੁਣ ਪੰਗ ਕਰਦਾ ਮਾਂ ਪਿਓ ਨੂੰ ਵੀ ਕੁੱਟਮਾਰ ਕਰਦੇ ਆ ਪਰ ਇਹਨਾਂ ਵਿੱਚ ਇਹ ਖਾਸ ਅਸਲੀ ਕਿਸੇ ਚੀਜ਼ ਦਾ ਕੋਈ ਨਸ਼ਾ ਨਹੀਂ ਇਸ ਗੱਲ ਕਰਕੇ ਇਹ ਮਿਹਨਤਲੀ ਕਰਦੇ ਸੀ ਕਿ ਸਵੇਰ ਵੇਹ ਦੇ ਸ਼ਾਮ ਨੂੰ ਆਰਦਿਕ ਕੰਮ ਤੋਂ ਰਹਦੇ ਆ ਆ ਗਿਰ ਰੁਕ ਕੇ ਖੜੀ ਆਈ ਤੇ ਪਾਈ ਤੇ ਤੁਹਾਡੇ ਮਾਪਿਆਂ ਨੇ ਕਿਹਾ ਹੋਣਾ ਵੀ ਨਹੀਂ ਤੂੰ ਪਾਗਲ ਹੈ ਵੀ ਤੂੰ ਇਹ ਡਿਸੀਜਨ ਨਾਲ ਲੈ ਹੈ ਹਨਾ ਹਾਂ ਜੀ ਨਹੀਂ ਬਸ ਮੇਰੇ ਪਪਾ ਨੇ ਥੋੜਾ ਜਿਹਾ ਤਰਾਜ ਕੀਤਾ ਸੀਗਾ ਤੇ ਮੇਰੀ ਮੰਮਾ ਨੇ ਬਿਲਕੁਲ ਤਰਾਜ ਨਹੀਂ ਕੀਤਾ ਤੇ ਮੇਰੇ ਇੱਕੀ ਬ੍ਰਦਰ ਆ ਹੂੰ ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ ਸੋ ਕਹਿੰਦੇ ਕੱਲ ਨੂੰ ਅੱਜ ਤੇ ਜਿੰਦਗੀ ਦਾ ਫੈਸਲਾ ਅਸੀਂ ਤੇਰੇ ਨਾਲ ਐਸੇ ਖੜੇ ਹਾਂ ਕੱਲ ਤੇ ਜਿੰਦਗੀ ਦੇ ਵਿੱਚ ਤੂੰ ਆ ਕੇ ਆਖਿਆ ਵੀ ਮੈਨੂੰ ਇਹ ਰਿਸ਼ਤਾ ਪਸੰਦ ਨਹੀਂ ਜਾਂ ਮੈਂ ਰਹਿਣਾ ਨਹੀਂ ਉਸ ਗੱਲ ਤੇ ਮੈਂ ਤੇਰੇ ਨਾਲ ਨਹੀਂ ਖੜੂਗਾ ਹੂੰ ਵੀ ਦੋ ਘਰ ਬਰਬਾਦ ਹੋਣਗੇ ਤੇ ਹੋਰ ਕਿਸੇ ਵੀ ਪੱਖੋਂ ਤੈਨੂੰ ਮੇਰੇ ਸਹਾਰੇ ਦੀ ਲੋੜ ਆ ਮੈਂ ਤੇਰੇ ਨਾਲ ਖੜਾ ਅੱਜ ਵੀ ਖੜਾ ਰਹੂੰਗਾ ਕੱਲ੍ਹ ਵੀ ਖੜਾ ਹਾਂ ਮੇਰੇ ਵੀ ਨੇ ਮੈਨੂੰ سپورਟ ਕੀਤੀ ਸੀਗੀ ਅੱਜ ਵੀ ਮੇਰੇ ਨਾਲ ਖੜੇ ਹੂੰ ਹਾਂ ਜੇ ਮੇਰੇ ਅੱਜ ਵੀ ਬਹੁਤ ਹੈਲਪ ਮੈਂ ਕਿਵੇਂ ਫਖਰ ਨਾਲ ਕਹਿ ਸਕਦੇ ਹਾਂ ਕਿ ਡਿਸੀਜਨ ਮੇਰਾ ਸਹੀ ਸੀ ਹਾਂਜੀ ਹਾਂਜੀ ਮੈਂ ਬਹੁਤ ਫਖਰ ਨਾਲ ਕਹਿੰਦੀ ਮੈਨੂੰ ਘਰ ਬਹਿਣ ਦਾ ਮਹਿਸੂਸ ਕਰਦਾ ਵੀ ਇਹ ਮੇਰੇ ਪਤੀ ਹੈਗੇ ਹੂੰ ਤੇ ਲੋਕੋ ਜਿਹੜਾ ਆਪਣਾ ਜੋ ਸਾਰੇ ਜਾਣਦੇ ਆ ਤੇ ਸਾਲੀਆਂ ਹੁੰਦੀਆਂ ਜਾਂ ਨਾਲ ਦੀਆਂ ਕੁੜੀਆਂ ਹੁੰਦੀਆਂ ਤੇ ਜਦੋਂ ਪਹਿਲੀ ਵਾਰ ਜਾਂਦੇ ਆ ਜੇ ਤੁਸੀਂ ਗਏ ਹੋਵੋਗੇ ਕਿਉਂ ਜਿਹੜੀ ਉਹ ਜਿਹੜੀ ਆ ਜਿਹੜੇ ਵੀ ਮਜ਼ਾਕ ਵਾਲੀਆਂ ਹੁੰਦੀਆਂ ਤੇ ਮਜ਼ਾਕ ਮਜ਼ਾਕ ਚ ਚੁੱਭਦੀਆਂ ਗੱਲਾਂ ਵੀ ਕਈ ਵਾਰੀ ਕਹਿ ਦਿੰਦੇ ਹੋਣੇ ਉਹ ਨੂੰ ਫਿਰ ਤੁਸੀਂ ਕਿਵੇਂ ਡੀਲ ਕਰਦੇ ਹੋ ਕੁਝ ਨਹੀਂ ਐਸਾ ਕੋ ਚੱਲਦਾ ਰਹਿੰਦਾ ਜੀ ਹੂੰ ਮੈਂ ਯਾਦ ਕਰਦੇ ਆ ਤੇ ਸਾਰਾ ਕੁਝ ਚੱਲਦਾ ਰਹਿੰਦਾ ਜੀ ਜਿਵੇਂ ਹਨਾ ਵੀ ਉਹ ਕਹਿ ਦਿੰਦੇ ਆ ਵੀ ਕਿਸੇ ਨੇ ਕੀ ਕਰ ਲਿਆ ਉਹ ਲੋਕ ਦਾ ਐਸੇ ਆ ਵੀ ਜਾਣ ਬੁੱਝ ਕੇ ਨੋਟਿਸ ਕਰਾਉਂਦੇ ਆਪ ਨੂੰ ਨਾ ਹੁੰਦਾ ਹੋਵੇ ਮੇਰੇ ਤੇ ਜਦੋਂ ਕੰਨ ਨੂੰ ਮੈਂ ਮਾਤਮਾ ਨਾਲ ਖੜਿਆ ਹੋਵੇ ਉਹ ਕਿਸ ਦਾ ਡਰ ਨਹੀਂ ਹੁੰਦਾ ਤੇ ਮੇਰੀ ਫੈਮਿਲੀ ਨਾਲ ਖੜੀ ਸੀ ਜਦੋਂ ਉਹ ਕੋਈ ਨਿਸ਼ਾਨਾ ਕੋ ਉਹਨਾਂ ਨੂੰ ਕਹਿੰਦਾ ਸੀ ਕਿ ਤੁਹਾਡੀ ਸਾਨੇ ਗੱਤੀ ਤੇ ਇਸ ਇਸ ਤਰ੍ਹਾਂ ਦੇ ਨਿਸ਼ਾਨ ਦੇ ਲਈ ਪਾਈ ਆ ਤੇ ਮੇਰੇ ਬ੍ਰਦਰ ਤੇ ਮੇਰੇ ਮਮਾ ਉਹਨਾਂ ਨੂੰ ਖੋਦੀ ਜਵਾਗ ਦੇ ਦਿੰਦੇ ਸੀ ਮੇਰੇ ਤੱਕ ਕਹਿੰਦੇ ਦੀ ਲੋੜ ਹੀ ਨਹੀਂ ਪੈਂਦੀ ਸੀ ਤੇ ਇੱਥੇ ਮੈਂ ਸਾਰੇ ਪ੍ਰੋਜੈਕਟ ਜਦੋਂ ਵੀ ਆਏ ਆ ਘਰ ਦਾ ਪਹਿਲਾਂ ਕੁਝ ਕਹਿ ਨਹੀਂ ਸਰਦ ਪਰ ਆਸ-ਪਾਸ ਦੇ ਲੋਕ ਮੈਨ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਜਿਵੇਂ ਤੇਰੇ ਵਰਗੀ ਤੇ ਅਸੀਂ ਕਦੇ ਦੇਖੀ ਨਹੀਂ ਬਿਲਕੁਲ ਮੈਂ ਤਾਂ ਆਪ ਤੁਹਾਡੇ ਤੋਂ ਨਾਮ ਮਹਿਸੂਸ ਕਰਦਾ ਕਿਉਂਕਿ ਇਹ ਇਹ ਐਸਾ ਨਜ਼ਰੀਆ ਨਾ ਬੇਰਲਿਆਂ ਦੇ ਹੁੰਦਾ ਜਿਹੜਾ ਬੰਦੇ ਨੇ ਮੰਨ ਨੂੰ ਇੱਥੇ ਬੰਦੇ ਦੀ ਸਰੀਰਕ ਤਾਂ ਇਹ ਦੇਖੋ ਹੁਣੇ ਵੀ ਆਪਾਂ ਗੱਲ ਕੀਤੀ ਸੀ ਮੰਨ ਨੂੰ ਜੇ ਆਪਾਂ ਮੈਰੀ ਦਿਵਾਰ ਕਿਸੇ ਐਕਸੀਡੈਂਟ ਹੋ ਜਾਣਾ ਲੱਗਦਾ ਹੀ ਹੋਵੇ ਜੇ ਹਾਂਜੀ ਕੀ ਕਰ ਸਕਦੇ ਨਾ ਹਾਂਜੀ ਥੋੜੀ ਵੀ ਤੇ ਨਿਰਵਾਹ ਕਰ ਗਈ ਹਾਂਜੀ ਹਾਂਜੀ ਤੇ ਇਹ ਸਭਾ ਆਰਥਿਕ ਪੱਖੋਂ ਵੀ ਮੇਰੇ ਅਗਲੇ ਤੋਂ ਜਿਹੜੇ ਚੰਗੇ ਤਰ੍ਹਾਂ ਫਿਰ ਦੁਬਾਰਾ ਉਸ ਤੋਂ ਹੋ ਜਾਣਾ ਹੈ ਨਾ ਜੀ ਹਾਂਜੀ ਹੁਣ ਤੱਕ ਨੂੰ ਕੋਈ ਇਹ ਨਹੀਂ ਲੱਗਦਾ ਵੀ ਕਦੇ ਵੀ ਕਦੇ ਮਹਿਸੂਸ ਹੁੰਦਾ ਕਿ ਮੈਂ ਇਹ ਰੋ ਮੈਨੂੰ ਵੀ ਮੈਨੂੰ ਵੀ ਸ਼ਾਇਦ ਨਾ ਕਰਾਂਦੀ ਬਿਆ ਤਾਂ ਚੰਗੀ ਰਹਿੰਦੀ ਐ ਹੋਇਆ ਕਿ ਮੈਂ ਜੀ ਇਦਾਂ ਦਾ ਸਮਾਂ ਅੱਜ ਸਾਡੇਆਂ ਨੂੰ 14 ਸਾਲ ਹੋ ਚੁੱਕੇ ਐ ਕਦੇ ਵੀ ਇਦਾਂ ਨਹੀਂ ਮਨ ਦੇ ਵਿੱਚ ਮੈਂ ਇੱਕ ਸੈਕਿੰਡ ਲਈ ਵੀ ਮੈਂ ਸੋਚਿਆ ਹੂੰ ਕਈ ਵਾਰ ਚਲੋ ਪਰਿਵਾਰ ਦੇ ਵਿੱਚ ਮਨ ਮੁਕਤ ਹੋ ਜਾਂਦਾ ਬਸ ਹਾਂ ਜੀ ਉਹ ਤਾਂ ਜਿਹੜਾ ਸਮਾਂ ਪਤੀ ਤੇ ਜਮੇ ਤੇ ਸ਼ਾਇਦ ਦੇ ਵਿੱਚ ਜੇ ਚਾਰ ਪਾਂਡੇ ਐ ਨਾ ਤਾਂ ਖੜਕਦੇ ਹੀ ਐ ਜੀ ਕੀ ਕੋਈ ਵੀ ਲੜਾਈ ਤੇ ਲੜਾਈ ਨਹੀਂ ਹੁੰਦੀ ਸਾਡੇ ਘਰ ਵਿੱਚ ਕੋਈ ਦਾਦੇ ਕੋਈ ਲੜਾਈ ਨਹੀਂ ਹੁੰਦੀ ਅਸੀਂ ਵਧੀਆ ਰਹਿੰਦੇ ਸਾਡੇ ਦੋ ਬੇਟੀਆਂ ਇੱਕ ਬੇਟਾ ਜਿਹਦੀ ਡੈਥ ਹੋ ਚੁੱਕੀ ਆ ਪਰ ਉਸ ਟਾਈਮ ਜਦੋਂ ਸਾਡਾ ਬੇਟਾ ਹੋਇਆ ਉਹ ਬਹੁਤ ਬਿਮਾਰ ਸੀ ਤੇ ਮੈਂ ਵੀ ਬਹੁਤ ਜ਼ਿਆਦਾ ਬਿਮਾਰ ਸੀ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ ਪਰ ਇਸ ਇਨਸਾਨ ਨੇ ਸਾਡਾ ਸਾਥ ਨਹੀਂ ਛੱਡਿਆ ਇਹਨਾਂ ਨੇ ਕਿਸੇ ਤੋਂ ਸਹਾਰਾ ਨਹੀਂ ਮੰਗਿਆ ਖੁਦ ਮਾਰਤਾ ਸਹਾਰਾ ਮੰਗ ਕੇ ਅੱਜ ਮੈਂ ਇਹਨਾਂ ਦੇ ਨਾਲ ਖੜੀ ਹਾਂ ਮਤਲਬ ਇਹ ਇੱਕ ਇਹ ਵੀ ਜਿਹੜਾ ਕਿ ਚੰਗਾ ਤੰਦਰੁਸਤ ਬੰਦਾ ਜੇ ਤਰੀਕੇ ਨਾਲ ਲੜ ਸਕਦਾ ਹਾਂਜੀ ਹਾਂਜੀ ਉਸ ਤੋਂ ਵੱਧ ਉਸ ਤੋਂ ਵੱਧ ਲੜਿਆ ਹਾਂਜੀ ਤੇ ਫਿਰ ਜਦੋਂ ਕਈ ਵਾਰੀ ਇਹ ਹੁੰਦਾ ਤੁਹਾਨੂੰ ਕਈ ਵਾਰੀ ਯਾਰ ਦੋਸਤ ਵੀ ਕਿੰਨੇ ਵੀ ਤੋ ਤਾਂ ਚੰਗਾ ਆਪਣੇ ਆਪਣੇ ਮੈਂ ਉਹ ਸਹੀ ਸੱਚੀਆਂ ਗੱਲਾਂ ਕੌੜੀਆਂ ਥੋੜੀਆਂ ਜੀਆਂ ਹੁੰਦੀਆਂ ਇਹ ਵੀ ਆਪਣੇ ਲੋਕ ਨਾ ਆਪਣੀ ਜਿਹੜੇ ਆਪਣੇ ਆਪ ਦੇ ਹੁੰਦੇ ਆ ਨਹੀਂ ਵੀ ਆਪਣੇ ਅਹਿਸਾਸ ਕਰਾਉਂਦੇ ਵੀ ਤੁਸੀਂ ਉਥੋਂ ਵਿੱਚ ਕੋਈ ਕਮੀ ਆ ਤੇ ਮਾਸਾ ਸੱਸੇ ਜਿਹੜੇ ਹੁੰਦੇ ਨੇ ਵੀ ਕੁਣ ਨੂੰ ਤਾਂ ਵਧੀਆ ਹੋ ਗਿਆ ਯਾਰ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ ਹੈ ਨਾ ਕਹਿੰਦੇ ਹੋਣਿਆ ਕਹਿੰਦੇ ਆਂ ਹੈ ਕਈ ਤਰ੍ਹਾਂ ਦੇ ਯਾਰ ਨੂੰ ਤਾਂ ਵਧੀਆ ਜਿਨਾਂ ਨੇ ਲਈ ਫਿਰਦਾ ਮਾ ਪਤੰਦਰੋ ਮਾ ਕੰਮ ਕਰੋ ਕੰਮ ਕਰੋ ਮੇਰੀਆਂ ਤਾਂ ਦੋਵੇਂ ਲੱਤਾਂ ਹੈ ਨਹੀਂ ਤੁਸੀਂ ਤਾਂ ਇੱਕ ਲੱਤ ਨਾਲ ਦੀ ਚੱਕੀ ਚਰਦੇ ਹੋ ਤੇ ਤੁਹਾਨੂੰ ਕਿਉਂ ਨਹੀਂ ਮਿਲਦੀ ਬੰਦੇ ਦੇ ਗੁਣ ਚੰਗੇ ਹੋਣ ਚਾਹੀਦੇ ਹੈ ਗੁਣਾਮ ਅਗਰ ਹੁੰਦੀ ਹੈ ਹੁਣ ਮਾਰਟਿੰਗ ਵੀ ਬਣ ਕੇ ਚੱਲੋ ਇੱਕ ਹੈਗਾ ਕੋਈ ਫਾਂ ਵੀਰ ਆਪਾਂ ਨਾ ਤਾਂ ਨਹੀਂ ਲੈਂਦੇ ਚਲਾਈ ਦਾ ਕੰਮ ਕਰਦਾ ਉਹ ਹੈ ਨਾ ਮੋਨਿਕਾ ਚਲੋ ਇਹ ਦਿਹਾੜੀ ਚ 500 ਦਾ ਕੰਮ ਕਰ ਲਿਆ 400 ਦੀ ਦਰੂ ਪੀ ਗਿਆ ਦਰੂ ਪੀਣ ਦੇ ਮਗਰ ਆ ਕੇ ਕੋਵਾ ਜਿਹੇ ਨਹੀਂ ਦਰੂ ਪੀ ਚੰਦਾ ਕੰਮ ਹੈ ਟਾਪਰ ਕਿ ਤੁਹ ਪਾਲ ਲੋ ਬਿਲਕੁਲ ਆਪਣੇ ਪਰਿਵਾਰ ਨੂੰ ਸਵਰਗ ਨੂੰ ਆਉਂਦੇ ਵੀ ਮਰਚੀ ਬਣਾਓ ਨਰਗੀ ਬਣਾ ਲਈ ਉਹ ਤਾਂ ਆਉਂਦਾ ਦੇਖਣਾ ਜੀ ਵਿਆਹ ਤਾਂ ਵਾਅਦੇ ਖੱਚੇ ਬੋਧ ਨਹੀਂ ਹੈ ਕਦੋਂ ਸੁਣੀ ਨਹੀਂ ਮਹ ਕੰਮ ਕਰੋ ਅੱਜ ਮਾਰਕੀਟ ਬਣਾਓ ਕਿਤੇ ਮੈਂ ਪਹਿਲੇ ਕਰਮਚਾਰੀ ਹਾਂ ਸਹੀ ਹਾਂ ਜਦੋਂ ਮੈਂ ਅੰਦਰ ਹਿੰਨ ਲਗ ਕਮ ਮਾਗਲ ਨੂੰ ਕਹੇ ਤੀ ਨਾਮਕ ਕਮਿਸ਼ਨ ਤੇ ਕੰਮ ਕਰਦਾ ਜੀ ਮਾਲ ਦਾ ਕੰਮ ਤਾਂ ਕਰਦਾ ਹਾਂ ਹਮ ਹਾਲ ਦਾ ਮੈਂ ਚੱਲ ਰਿਹਾ ਕਿ ਆਲ ਦੇ ਚ ਧਾਰ ਮਾਲ ਜਾਂਦੇ ਤੇ ਪਕਾਈ ਆਪਣੇ ਤਾਂ ਹੁੰਦੀ ਨਹੀਂ ਜੀ ਕਮਿਸ਼ਨ ਦਾ ਆਪਣਾ ਖਰ ਹੈ ਜੀ ਤੇ ਮੈਂ ਮਾਰਕਟ ਉਹਨੇ ਬਣਾ ਰੱਖ ਕੇ ਮਾਗਲ ਨੂੰ ਕਹੇ ਨਾ ਵੀ ਮੇਰੇ ਕੋਲ ਸਿਰਫ 2 ਦਿਨਾਂ ਦਾ ਟਾਈਮ ਹੋਣਾ ਚਾਹੀਦਾ ਤੇ 4-5 ਜਣੇ ਦਾ ਮੇਰੇ ਕੋਲ ਕੰਮ ਲੱਗਿਆ ਹੋਇਆ ਤੇ ਉਹਦੇ ਹਿਸਾਬ ਨਾਲ ਐਸਟੀਮੇਟ ਕਰਨੀ ਹੁੰਦੀ ਹੈ ਮੈਂ ਕਿ ਮੈਨੂੰ ਅੱਜ ਤੱਕ 14 ਸਾਲ ਹੋ ਗਏ ਕਾ 14 ਸਾਲ ਤਾਂ ਮੇਰੇ ਵਿਆਹ ਨੂੰ ਹੋ ਗਏ ਤਦੋਂ ਪੜਾਈ ਕਰਦਾ ਸੀ ਉਹਦਾ ਮਤਲਬ ਕਰਨ ਲੱਗਾ ਕਿ ਐ ਤੱਕ ਮੈਨੂੰ ਕਿਸ ਨੇ ਇਹ ਨਹੀਂ ਆਖਿਆ ਵੀ ਭਰਾਵਾ ਤੂੰ ਕੰਮ ਲੇਟ ਕਰਦਾ ਸਾਡਾ ਹਾਂ ਐਸੇ ਸਾਬ ਕਲਾ ਦੇ ਮੁੱਲ ਲੋਕ ਦੁਨੀਆ ਪਾੜੀ ਹਾਂ ਜੀ ਹਾਂ ਜੀ ਤੇ ਜਦੋਂ ਤੁਮ ਨੂੰ ਅੰਮ੍ਰਿਤ ਜੀ ਤਈ ਵਾਰੀ ਆਉਂਦਾ ਵੀ ਬੀਆਰ ਵੀ ਹੋ ਜਾਣਾ ਹੁੰਦਾ ਹਾਂ ਤੇ ਆਣਾ ਨਾਲ ਜਾਂਦੇ ਹੋਣਗੇ ਤਾਂ ਫਿਰ ਜਿਵੇਂ ਸਾਈਕਲ ਤੇ ਟਰਾਈ ਸਾਈਕਲ ਤੇ ਜਾਂਦੇ ਹੋਣੇ ਆ ਤੇ ਇਹ ਕਈ ਵਾਰੀ ਬੋਲੀਆ ਨਹੀਂ ਲੱਗਦਾ ਵੀ ਮੈਂ ਇੱਕਦਮ ਨਾ ਵੀ ਉਹਨਾਂ ਨਾਲ ਵੀ ਮੈਂ ਮੈਂ ਜਲਦੀ ਜਾਣਾ ਹੁੰਦਾ ਤੇ ਤਾਂ ਹੌਲੀ-ਹੌਲੀ ਜਾਂਦੇ ਆ। ਨਹੀਂ ਜੀ। ਮੈਂ ਕਦੇ ਵੀ ਮੰਨਦੇ ਸੀ ਕਿ ਪਹਿਲੀ ਗੱਲ ਤਾਂ ਮੈਂ ਬਾਜ਼ਾਰ ਜਾਂਦੀ ਹਾਂ। ਹੂੰ। ਮੈਨੂੰ ਜਾਣ ਹੀ ਦਿੰਦੇ ਕਿਉਂਕਿ ਜੋ ਦੂਸਰੇ ਹਿਸਾਬ ਨਾਲ ਦਰਸਤ ਦੇ ਪਤਨੇ ਵਾਲੇ ਉਹ ਇਹ ਕਰਦੇ ਪਰ ਇਹ ਨਹੀਂ ਕਰਦੇ। ਮੈਂ ਸਬਜ਼ੀ ਲੈਣੇ ਕਦੇ ਛੇਤੀ ਬਾਜ਼ਾਰ ਚ ਜਾਂਦੀ। ਹੂੰ। ਕਦੇ ਵੀ ਉਹ ਜਾਂਦੇ ਇੱਕ ਵਾਰੀ ਮੁਸੀਬਤ ਆਈ ਸੀ ਜਦੋਂ ਸਾਡਾ ਬੇਟਾ ਵੀ ਘੱਲੇ ਸੀ ਉਹਨਾਂ ਦੀ ਬਾਹ ਕੜੀ ਹੋਈ ਮਸਲ ਟੁੱਟਣ ਕਰਕੇ ਵੀ ਉਹਨਾਂ ਦੀ ਸੀ ਕੰਮ ਉਹ ਮੈਨੂੰ ਜਾਂਚ ਰਿਹਾ ਹੁੰਦਾ ਸੀ ਪਰ ਉਹਦੇ ਵੀ ਜਦੋਂ ਮੇਰੇ ਬੇਟੇ ਨਾਲ ਜਾਂਦੀ ਸੀ ਤੇ ਸਾਡੇ ਬੇਟੇ ਇਹਨਾਂ ਨਾਲ ਜੱਗ ਹੁੰਦੀ ਸੀ ਉਹਨਾਂ ਨੇ ਬੇਟੇ ਨੂੰ ਜਾਣਨ ਕਰਕੇ ਵੀ ਜੋ ਸੀ ਰੇੜੀ ਵਾਲੇ ਪੁਛਦੇ ਸੀ ਬੇਟਾ ਤੇਰਾ ਪਾਪਾ ਕਹਿੰਦੇ ਹੁੰਦੇ ਉਹਦੇ ਲੋਕਾਂ ਨੂੰ ਥੋੜਾ ਜਿਆਦਾ ਲੱਗਦਾ ਸੀ ਕਿ ਬੱਕੇ ਹੁਣੇ ਵੀ ਪਤਨੀ ਬਾਹਰ ਆਈ ਆ ਪਰ ਮੈਨੂੰ ਕਦੇ ਜਾਣੀ ਨਹੀਂ ਬੰਦੀ ਉਹਨਾਂ ਜਿਹੜੀ ਵੀ ਚੀਜ਼ ਦੀ ਜ਼ਰੂਰਤ ਆਏ ਘਰ ਨੂੰ ਮੈਂ ਹਾਜ਼ਰ ਕਰਕੇ ਦਿੰਦੀ ਆ ਮਤਲਬ ਵੀ ਇੱਕ ਬੰਦਾ ਜਿਹੜਾ ਵੀ ਪੂਰਾ ਸ਼ਰੀਰ ਵਾਲਾ ਬੰਦਾ ਉਹ ਵੀ ਨਹੀਂ ਲੱਗਦਾ ਇਹ ਐਨਾ ਨਹੀਂ ਕਰਦਾ ਨਹੀਂ ਜੀ ਹੈਨਾ ਨਹੀਂ ਜੀ ਮੈਂ ਆਪਣੇ ਘਰ ਤਾਂ ਗਾਂ ਵਾਲੇ ਦੁੱਧ ਵਾਲਾ ਸਾਡੇ ਘਰੇ ਆਉਂਦਾ ਊੜੇ ਵਾਲਾ ਵੀ ਆਉਂਦਾ ਸੱਜੀ ਸੂਜੀ ਆਪ ਲੈ ਕੇ ਆਉਂਦੇ ਐ ਸੌਦਾ ਵੀ ਆਪ ਲੈ ਕੇ ਆਉਂਦੇ ਮੈਂ ਬਿਲਕੁਲ ਬਾਹਰ ਹੋ ਜਾਂਦੀ ਤੇ ਬਾਹਰ ਲੈਣ ਦੀ ਕੀ ਜਾਣਾ ਆਪਣੇ ਪਤੀ ਦੀ ਅਗਿਆ ਤੋਂ ਬਿਨਾਂ ਬਾਹਰ ਨਹੀਂ ਜਾਂਦੀ ਮੈਂ ਆਪਣੇ ਘਰ ਹੀ ਕੰਮ ਕਰਦੀ ਜਦੋਂ ਪਹਿਲੀ ਵਾਰ ਤੁਸੀਂ ਇਹਨਾਂ ਨੂੰ ਦੇਖਿਆ ਹਾਂਜੀ ਚਲ ਕਿ ਨਹੀਂ ਲੱਗਿਆ ਵੀ ਇੱਕ ਤਾਂ ਬੰਦੇ ਨੂੰ ਲੱਗਦਾ ਹੈ ਭਵਿਸ਼ ਇਹ ਇਹਨਾਂ ਨਾਲ ਮੇਰਾ ਰਿਸ਼ਤਾ ਬਣ ਸਕਦਾ ਹੈ ਮੇਰਾ ਮਿਲ ਸਕਦਾ ਕਿ ਕੋਈ ਜਦੋਂ ਕਹਿੰਦਾ ਨਾ ਵੀ ਗੁਰੂ ਚੇਲਾ ਹੂੰ ਉਹਦਾ ਕਿਸੇ ਆਪਣਾ ਗੁਰੂ ਨਾਲ ਸਟੇਜ ਲੱਗਦੀ ਹੈ ਆਪਣੇ ਅੰਦਰ ਉਹ ਵੀ ਭਾਵਨਾ ਜਗਦੀ ਹੈ ਵੀ ਆਪਾਂ ਉਹਨਾਂ ਦੇ ਚਾਨਾ ਚ ਜਾ ਕੇ ਦਿੱਗਾਂ ਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਮੈਨੂੰ ਨਾ ਕੰਮ ਵਧੀਆ ਲੱਗਿਆ ਆਪ ਵਧੀਆ ਲੱਗੇ ਸੁਭਾਅ ਵਧੀਆ ਲੱਗਾ ਮਨ ਦੇ ਵਿੱਚ ਪਿਆਰ ਵਾਲੀ ਤਾਂ ਕੋਈ ਗੱਲ ਨਹੀਂ ਸੀ ਹੂੰ ਵੀ ਇੱਕ ਹੁੰਦਾ ਨਾ ਵੀ ਚਲੋ ਪਿਆਰ ਹੋ ਜਾ ਉਹ ਗੱਲ ਨਹੀਂ ਸੀ ਮੇਰੇ ਮਨ 'ਚ ਮੇਰੇ ਮਨ ਚ ਕੈਸੀ ਵੀ ਸਹਾਰਾ ਕੱਲੋਂ ਟਿੱਕ ਨਹੀਂ ਰਹਾ ਹੋਰ ਵੀ ਕਿਤੇ ਕਰਨ ਨਹੀਂ ਪਰ ਮੇਰੇ ਪਾਪਾ ਥੋੜੀ ਜਿਹੀ ਇਟਿੰਗ ਕਿੰਤ ਜ਼ਿਆਦਾ ਕਰਦੇ ਸੀ ਮੈਂ ਹਮੇਸ਼ਾ ਮੈਂ ਆਪਦੀ ਮੰਮੀ ਵਾਲੀ ਦੇਖਿਆ ਐਸੀ ਆਪਦੇ ਘਰ ਚ ਗਰੀਬੀ ਵੀ ਦੇਖਿਆ ਸਭ ਕੁਝ ਦੇਖਿਆ ਮੈਂ ਇਹੋ ਜਿਹੇ ਸੀ ਮੇਰੇ ਮੰਮੂ ਕੱਲੇ ਸੀ ਮੇਰੇ ਮਾਮਾ ਜਿਹੜੇ ਕੰਮ ਸੀ ਤੇ ਮੈਂ ਬੰਮੀ ਨੇ ਹਮੇਸ਼ਾ ਦੁੱਖ ਦੇਖਿਆ ਤੇ ਉਹਨਾਂ ਵਾਲੀ ਦੇਖ ਦੇਖ ਕੇ ਮੈਂ ਇਹ ਸੋਚਿਆ ਵੀ ਕਿਸੇ ਦਾ ਸਹਾਰਾ ਬਣ ਦੇ ਜਾ ਜੇ ਮੈਂ ਇਹਨਾਂ ਦੇ ਸਹਾਰਾ ਨਾ ਬਣਦਾ ਤਾਂ ਫਿਰ ਕਿੱਥੇ ਜੀ ਗਈ ਹੂੰ ਮੈਂ ਸੋਚਿਆ ਕਿ ਮੈਂ ਸਹਾਰਾ ਬਣਨਾ ਤਾਂ ਹੁਣ ਇਹਨਾਂ ਦੇ ਬਣਾਂ ਹੂੰ ਤੁਹਾਨੂੰ ਕੋਈ ਪਤਾ ਲੱਗ ਗਿਆ ਸੀ ਸਾਡਾ ਰਿਸ਼ਤਾ ਜੋੜ ਸਕਦਾ ਹੈ ਤੁਹਾਨੂੰ ਇਹ ਲੱਗਿਆ ਸੀ ਜਦੋਂ ਆਏ ਸੀ ਤੇ ਗੱਲ ਬਾਤ ਹੀ ਹੰਸੀ ਹੂੰ ਤੇ ਗੱਲ ਬਾਤ ਹੀ ਹਈ ਸੀਗੀ ਬਸ ਤੇ ਫਿਰ ਐ ਕਿਵੇਂ ਬਣੀ ਗੱਲ ਫਿਰ ਗੱਲ ਕਿਵੇਂ ਬਣੀ ਬਕਦਰ ਤੇ ਅਸੀਂ ਬੈਠੇ ਬੈਠੇ ਤੇ ਮੈਂ ਗੱਲ ਕਰ ਬੈਠਿਆ ਜੀ ਇਸ ਤਰ੍ਹਾਂ ਕਰਕੇ ਵੀ ਮਹਾਤਮੇ ਮੇਰੇ ਨਾਲ ਜਾ ਕਰਾ ਲਵਾਂਗੇ ਇਹ ਕਹਿੰਦੇ ਜੀ ਮੈਂ ਤਾਂ ਕਹਿੰਦੇ ਕਰਾ ਲਵਾਂਗੇ ਤੇ ਬਾਕੇ ਸਾਡੇ ਕਰਦੇ ਆਂ ਦੇਖੋ ਜੇ ਮੰਨ ਜਾ ਤਾਂ ਮਾਣੇ ਨੂੰ ਨਾਲ ਚੱਲ ਮੈਂ ਪਾਪਾ ਜੀ ਨੂੰ ਕਹਿ ਦੂੰਗਾ ਦੇਖਾਂਗੇ ਗੱਲ ਕਰ ਲੈਣਗੇ ਇੱਕ ਵਾਰੀ ਤੇ ਮੰਨ ਕੇ ਤਾਂ ਠੀਕ ਹੈ ਨਹੀਂ ਤਾਂ ਫਿਰ ਆਪਾਂ ਆਪਣੇ ਥਾਤੇ ਹੈ ਕਿ ਤੁਸੀਂ ਆਪ ਵੀ ਖਾਧੀਆ ਗੱਲਬਾਤ ਕੀਤੀ ਤੇ ਥੋੜਾ ਜਿਆ ਮਾਨੁਕਰੇ ਕਾਅਦਿਸ਼ੇ ਕੇ ਰਗਟ ਮੰਨ ਕੇ ਮੁੰਜੇ ਇੰਨਾ ਵੀ ਬਹੁਤ ਹੈ ਨਾ ਧੰਨਵਾਦੀ ਹੈ ਵੀ ਇਸ ਤਰੀਕੇ ਦੇ ਨਾਲ ਆਪਣੀ ਉਹ ਜੇਕਰ ਕੋਈ ਸਵਾਲ ਖੜਾ ਕਰ ਗਿਆ ਗਲਤ ਵੀ ਸੀ ਹਾਂਜੀ ਹਨਾ ਇਹ ਗਲਤ ਨਹੀਂ ਸ਼ਿਆ ਉਹਨਾਂ ਨੂੰ ਨਹੀਂ ਗਲਤ ਕਹਿੰਦੇ ਪਰ ਉਹਨਾਂ ਦੇ ਤੁਹਾਡੇ ਸਟੈਂਡ ਦੇ ਨmber ਸਟੈਂਡ ਲੈਣਾ ਵੀ ਬਹੁਤ ਵੱਡੀ ਗੱਲ ਹੈ ਹਾਂਜੀ ਹੂੰ ਚਲੋ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ પતિ ਪਤਨੀ ਦੀ ਲੜਾਈ ਹੁੰਦੀ ਹੈ ਹਨਾ ਤੇ ਉਹਦੇ ਜਿਹੜੇ ਆ ਮੇਜਾ ਤੁਸੀਂ ਤਾਂ ਹਾਰਦੇ ਹੋਗੇ ਨਹੀਂ ਨਹੀਂ ਆਪਾਂ ਇਹ ਜਿਹੜਾ ਕਾਫੀ ਲੜਾਈ ਵੀ ਨਹੀਂ ਹੁੰਦੀ ਜੀ ਯਾਰ ਉਹ ਵੀ ਤਾਂ ਨਹੀਂ ਹੁੰਦੀ ਪਰ ਥੋੜੀ ਜਿਹੀ ਤਾਂ ਹੁੰਦੀ ਹੈ ਹੋ ਜਾਂਦਾ ਤੇ ਨਾਲ ਫੇਰ ਇੱਕ ਜਣ ਨੂੰ ਚੁੱਪ ਕਰਨਾ ਪੈਂਦਾ

ਬੜੀਆਂ ਚੰਗੀਆਂ ਲੱਗ ਰਹੀਆਂ ਇਸ ਲਈ ਲੰਮੀ ਕਰ ਰਹੇ ਆ ਜੇਕਰ ਕੋਈ ਹੋਰ ਵੀ ਕੋਈ ਇਸ ਤਰੀਕੇ ਨਾਲ ਕਿਸੇ ਨੂੰ ਛੋਟਾ ਕਰਕੇ ਦੇਖਦਾ ਕਿਸੇ ਨੂੰ ਘੱਟ ਕਰਕੇ ਦੇਖਦਾ ਉਹ ਨੂੰ ਤੁਸੀਂ ਕੀ ਸੁਨਿਆ ਦੇਣਾ ਚਾਹੁੰਦੇ ਹਾਂ ਉਹਨਾਂ ਦੇ ਦੇਖੋ ਜਿਵੇਂ ਇਹ ਵੀ ਸਮਾਂ ਵੀ ਇੱਕ ਕੰਨ ਘਰ ਜੋ ਪੇੜੀ ਦੀ ਕਮਾਈ ਹੈ ਨਾ ਜੋ ਸਾਰੀ ਉਮਰ ਆਪਣੇ ਘੇੜੀ ਜੋੜਦਾ ਤੇ ਉਹਨੂੰ ਤੁਸੀਂ ਖਰਾਬ ਨਾ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੁਸੀਂ ਆਪਣੇ ਫਾਇਦੇ ਲਈ ਵਿਆਹ ਕਰਵਾ ਲੈਣੋ ਦੇ ਹਾਂ ਜਿਸਨੂੰ ਲੜਕਾ ਵਧੀਆ ਲੱਗਦਾ ਆਪਣੇ ਪਿੰਡ ਦੇ ਉੱਪਰ ਦੇ ਹੱਕ ਤੁਸੀਂ ਗਿਆ ਕਹਿੰਦੇ ਪਰ ਸਾਲ ਨਹੀਂ ਗਿਆ 2 ਸਾਲ ਲੱਗਦਾ ਕਈ ਵੇਲੇ ਬੱਚਾ ਹੋ ਜਾਂਦਾ ਤੇ ਉਹ ਵੀ ਤੁਸੀਂ ਉਹਦੇ ਕਿੱਥੇ ਕਰ ਜਾ ਕੇ ਬੈਜੇ ਪਰ ਉਸ ਟਾਈਮ ਤੁਸੀਂ ਆਪਣੇ ਪਿਤਾਵਾਂ ਨੂੰ ਦੇਖਦੇ ਸਿਰਫ ਆਪਣੀ ਜ਼ਿੰਦਗੀ ਬਾਰੇ ਸੋਚਦੇ ਕਦੇ ਸੋਚਿਆ ਵੀ ਪਿਤਾ ਨੇ ਇੰਨਾ ਖਰਚ ਕੀਤਾ ਤੇ ਉਹ ਦੁਬਾਰਾ ਕਮਾਈ ਕਿੱਥੋਂ ਆਊਗੀ ਤੇ ਦੂਜੀ ਵਾਰ ਤੁਹਾਨੂੰ ਪਤਾ ਵੀ ਤੁਹਾਨੂੰ ਸੋਖੀ ਮੁਰੂ ਇਸੇ ਕਹੀ ਕਹਿੰਦੇ ਵੀ ਜੋ ਵੀ ਚਲੋ ਪੜੇ ਰਿਹਾ ਚਲੋ ਕੁਝ ਵੀ ਹੈ ਪਰ ਮੇਲ ਦੇਖੋ ਵੀ ਬੰਦਾ ਕੰਮ ਕਿੱਦਾਂ ਦਾ ਕਰ ਰਿਹਾ ਕੋਈ ਨਸ਼ਾ ਤਾਂ ਹੀ ਕਰ ਰਿਹਾ ਕੋਈ ਵਾਜੇ ਵਾਲਾ ਨਾ ਦੇਖੋ ਵਾਜੇ ਦਾ ਕੀ ਹੈ ਤੁਰੇ ਜਾਂਦੇ ਨੇ ਸੰਸਾਰ ਚ ਜੇ ਔਰਤ ਚਾਵੇ ਤਾਂ ਕੀ ਨਹੀਂ ਕਰ ਸਕਦੀ ਸਭ ਕੁਝ ਕਰ ਸਕਦੀ ਹੈ ਪਰ ਘਰ ਛੱਡਣ ਦੀ ਕਦੇ ਵੀ ਗਲਤੀ ਨਹੀਂ ਕਰਨੀ ਚਾਹੀਦੀ ਆਪਣੀ ਤੁਸੀਂ ਜਿਹਦਾ ਇਹਨਾਂ ਨੂੰ ਮੁੱਲਾ ਟਾਈਮ ਦਿੱਤਾ ਹੈ ਥੋੜਾ ਜਿਹਾ ਤੁਹਾਨੂੰ ਕੰਮ ਜੀ ਰੱਖਿਆ ਉਹਦੇ ਲਈ ਥੋੜਾ ਧੰਨਵਾਦ ਥੈਂਕ ਯੂ ਕਿਵੇਂ ਲੱਗੀ ਇਹ ਸਟੋਰੀ ਤੁਸੀਂ ਜਰੂਰ ਸਾਨੂੰ ਕਮੈਂਟ ਕਰਕੇ ਸ਼ੇਅਰ ਕਰੋਗੇ ਬਹੁਤ ਬਹੁਤ ਧੰਨਵਾਦ